ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲੋ।
ਹਾਂ ਡਾਕਟਰ ਸਾਹਿਬ, ਬੱਬੂ ਜੀ ਆਪਣਾ, ਪਿੰਡ ਆਪਣਾ ਸਲਾਬਤਪੁਰਾ ਜੀ। ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਤਹਿਸੀਲ ਰਾਮਪੁਰਾ ਫੂਲ ਆ ਜੀ।
ਨੇੜੇ ਪਿੰਡ?
ਨੇੜੇ ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
Mobile number?
73473 ਜੀ 17317।
ਠੀਕ ਹੈ ਬਾਈ। Jersey breed?
ਹਾਂਜੀ, ਜਰਸੀ ਜੀ।
ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਵਾਲੀ ਰਾਤ ਦੀ ਸੂਈ ਹੈ ਜੀ, ਜਿਹੜੀ ਕੱਲ ਰਾਤ ਲੰਘੀ ਹੈ ਜੀ।
ਠੀਕ ਆ। ਬੱਚਾ ਕੀ ਦੇਤਾ ਇਹਨੇ?
ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ। ਠੀਕ ਆ। ਤੇ ਕਿੰਨਾ ਕੁ ਬੋਲਾ ਬੋਲਾ?
ਬੋਲਾ ਹੁਣ 11 12 11 12 ਇੱਥੇ ਹੋਊ ਜੀ।
ਓਕੇ ਬਾਈ।
ਹਾਂਜੀ।
ਥਣ ਹੀ ਬੜਾ ਕਮਾਲ ਦਾ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਬੜਾ ਚੰਗਾ ਥਣ ਆ ਜੀ।
ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਮੈਂ ਤੁਹਾਨੂੰ ਕਰਕੇ ਦਿਖਾਊਂ ਜੀ। ਠੰਡੀ ਸੀਲ ਤੇ ਚਵਾਈ ਦਾ ਤਾਂ ਕੋਈ ਲੇਖਾ ਨਹੀਂ।
ਠੀਕ ਆ ਬਾਈ। ਲੇਵਾ ਹੀ ਬੜਾ ਚੰਗਾ।
ਮੈਂ ਕਿਹਾ ਜਿਵੇਂ ਮਰਜ਼ੀ
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ।
ਠੰਡੀ ਸੀਲ।
ਲਓ ਜੀ,
ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ। ਕਮਾਲ ਦਾ ਬਾਈ। ਫਿੱਟ ਫਿੱਟ ਲੇਵਾ।
ਮੈਂ ਕਿਹਾ ਜੀ ਜਮਾਂ ਫਿਟਿੰਗ ਵਾਲਾ ਲੇਵਾ ਜੀ।
ਫਿੱਟ ਲੇਵਾ।
ਪਲੂਣ ਵੱਛੀ ਨੂੰ ਲੇਵਾ ਲੱਗਦਾ ਕਿਸੇ ਕਿਸੇ ਨੂੰ ਇਹੋ ਜਿਹਾ।
ਜੋਸ਼ ਵਾਲਾ ਬਾਈ।
ਜੋਸ਼ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੋਸ਼।
ਗੁਲਾਬੀ ਥਣ।
ਤੇ ਚਵਾਈ ਤੁਹਾਨੂੰ ਮੈਂ ਦਿਖਾਉਣਾ ਜੀ।
ਓਕੇ।
ਮੈਂ ਕਿਹਾ ਕੋਕਾ ਪੀਸ ਆ, ਚਵਾਈ ਇੰਨੀ ਚੰਗੀ। ਪਰੇ ਉਹ ਤਾਂ
ਕੱਦ ਠੀਕ ਜਾਈ ਹੈ ਹਨਾ?
ਹਾਂ, ਨਾਰਮਲ ਹਾਈਟ ਹੈ ਜੀ, ਬਾਹਲੀ ਵੱਡੀ ਵੀ ਨਹੀਂ, ਬਾਹਲੀ ਛੋਟੀ ਵੀ ਨਹੀਂ ਕਹਿ ਸਕਦੇ।
ਸਹੀ ਹੈ।
ਬਈ ਪੰਜਾਬ ਵਾਲੀ ਹੈ ਜੀ, ਉਹ ਚੀਜ਼ ਨਹੀਂ, ਆਪਣੇ ਨਾਲ ਦੇ ਪਿੰਡੋਂ ਹੀ ਲਈ ਵੀ ਹੈ ਇਹ।
ਓਕੇ।
ਜੰਗੀਆਣੇ ਤੋਂ ਲਈ ਹੈ, ਰਮਦਾਸੀਆਂ ਤੋਂ ਲਈ ਵੀ ਆਪਣੀ ਜੰਗੀਆਂ।
ਠੰਡੀ ਸੀਲ ਫੁੱਲ, ਫੁੱਲ ਬਰੀਡ।
ਫੁੱਲ ਬਰੀਡ ਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ, ਚਵਾਈ ਚਵਾਈ ਬਾਈ ਕਹਿੰਦਾ ਐਨ ਓਕੇ।
ਮੈਂ ਕਿਹਾ ਜੀ ਬਸ ਧਾਰਾਂ ਮਾਰ ਕੇ
ਚੱਕਰ ਨਹੀਂ, ਮਾਰ ਕੇ ਦਿਖਾ ਦੂਗਾ। ਫੇਸ ਫੂਸ ਬੜਾ ਪਿਆਰਾ।
ਆ ਜਾ ਪੁੱਤ।
ਲੈ ਬਾਈ।
ਥੋੜਾ ਬੱਚੇ ਦਾ ਜ਼ਰੂਰ ਕਰ ਦਈਏ।
ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ।
ਮੈਂ ਕਿਹਾ ਜੀ ਬਾਹਲੀ ਚੰਗੀ ਹੈ ਜੀ।
ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰਮ। ਕਿਆ ਬਾਤ ਆ ਬਾਈ। ਤੇ ਮੁੱਲ ਕੀ ਹੈ ਜਾਇਜ਼?
ਡਾਕਟਰ ਸਾਹਿਬ, ਕੋਈ 55 ਨਹੀਂ, ਕੋਈ 60 ਨਹੀਂ ਜੀ। ਇਹ 52,500 ਦੀ ਵੱਛੀ ਦੇਵਾਂਗੇ ਜੀ ਬਸ।
52,500?
ਹਾਂਜੀ, ਇਹ ਚੋਂ ਮਾਣ ਤਾਣ ਹੋਊ ਜੀ। ਹੱਥ ਜੋੜ ਕੇ ਬੇਨਤੀ ਹੈ ਵੀ ਕੋਈ ਬਾਧ ਘਾਟ ਵਾਲਾ ਵੀਰ ਫੇਰ ਆਏ ਨਾ ਕਹੇ ਵੀ ਦੇਣੀ ਕਿੰਨੇ ਦੀ। ਠੀਕ ਹੈ ਜੀ।
ਸਹੀ ਆ।
ਹਾਂਜੀ, ਆਪਣਾ ਮੁੱਲ ਓਨਾ ਕੁ ਹੁੰਦਾ ਵੀਰ ਜੀ, ਵੀ ਜਿੰਨੇ ਕੁ ਆਪਾਂ ਪੈਸੇ ਲੈਣੇ ਆ ਹਨਾ।
ਲੈਣੇ ਆ, ਸਹੀ।
ਠੰਡੀ ਸੀਲ ਫੇਰ ਦਿਖਾ ਦਿਓ ਕਿੰਨੀ ਜ਼ਿਆਦਾ।
ਲੈ ਬਾਈ, ਠੰਡੀ ਸੀਲ ਦਾ ਫੁੱਲ ਬਾਕੀ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਹਲਾ।
ਮਰਜ਼ੀ ਫੇਰੀ ਉਹ। ਬਾਕੀ ਜਰਸੀ ਤੁਹਾਨੂੰ ਪਤਾ ਵੀ ਘੱਟ ਮਿਲਦੀ ਹੈ ਜੀ।
ਘੱਟ ਮਿਲਦੀ ਆ।
ਇਹ ਕਿਤੇ ਕਿਤੇ ਕੋਈ ਕੋਈ ਮਿਲ ਜਾਂਦੀ ਹੈ ਜੀ।
ਹਾਂਜੀ।
ਚਲ ਆਪਾਂ ਵੀਡੀਓ
ਧਾਰਾਂ ਬਾਈ ਮਾਰ ਕੇ ਦਿਖਾ ਦੇ। ਬਹੁਤਾ ਹਨਾ ਗਰਮ ਵਾਲੀ।
ਠੰਡੀ ਦਾ ਲਓ ਜੀ, ਲੈਣਾ ਪਾ ਲਓ ਜੀ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਲੈ ਨਿਆਣਾ ਪਾ ਤੇ ਬਹਿ ਜਾ।
ਹਾਂਜੀ, ਲਓ ਜੀ। ਛੱਡ ਬਈ, ਹੋਰ ਫੜ ਲਾ। ਚਵਾਈ ਚਬੂਈ ਤਾਂ ਬਾਹਲੀ ਬੰਬ ਪੀਸ ਆ ਜੀ। ਵਹਿੜ ਆਪ ਵੀ ਸਾਰੀ ਚੰਗੀ ਹੈ ਜੀ।
ਬਾਕੀ ਯਾਰ ਬੱਬੂ ਥੋੜੇ ਜਿਹੇ ਪੱਠਿਆਂ ਨਾਲ ਰੱਜਣ ਗਰਮੀ ਨਹੀਂ ਮੰਨਣੀ।
ਛੋਟੀ ਡੋਲ ਦੀ ਵੱਛੀ ਹੈ ਜੀ। ਗਰਮੀ ਤਾਂ ਮੂਹਰੇ ਸੀਜ਼ਨ ਹੀ ਇਹਨਾਂ ਦਾ ਆ ਰਿਹਾ ਨਾ।
ਮੱਝ ਨਾਲ ਦਾ ਦੁੱਧ ਦੇ ਦੇਣਾ ਕਰਮ। ਫੈਟ ਫੁੰਡ ਫੁੱਲ ਹੋਊ।
ਫੈਟ ਫੁੱਲ ਆਊ ਜੀ।
ਦੇਖੀ ਪਸਮਾ ਕਰਕੇ ਥਣ। ਲੈ ਪੂਰੀ ਬੜਾ ਚੰਗਾ ਥਣ ਆ ਹਨਾ।
ਮਾਹਾ ਨੇੜੇ ਕਰਕੇ ਦਿਖਾਓ ਜੀ ਹੁਣ।
ਲੈ ਬਾਈ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ, ਕਿਆ ਬਾਤ ਹੈ, ਮਾਰ ਦੇ।
ਲਓ ਜੀ, ਚਵਾਈ ਦੇਖਿਓ ਜੀ ਡਾਕਟਰ ਸਾਹਿਬ, ਲਓ ਜੀ ਮੂਹਰਲੇ ਥਣ।
ਲਓ, ਚੋਣ ਬੜਾ ਚੰਗਾ ਹਨਾ।
ਮਹਾ ਬਾਹਲੀ ਨਜਾਇਜ਼ ਚੰਗੀ ਚਵਾਈ ਬਸ ਐਂ ਖੜੀ ਰਹੂ ਜੀ, ਕੋਈ ਲੱਤ ਗਾਂਹ ਨਹੀਂ ਕਰਨੀ, ਪਛਾਣ ਨਹੀਂ ਕਰਨੀ, ਐਂ ਖੜੀ ਰਹਿਣਾ ਜੀ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ। ਠੀਕ ਆ।
ਇਹਦਾ ਇੱਥੋਂ ਤੋਂ ਮਾੜਾ ਜੱਕਦੀ ਨਹੀਂ ਤੇ ਬੱਚਾ ਚੱਟਣ ਲੱਗ ਜਾਂਦੀ ਹੈ।
ਸਹੀ ਗੱਲ ਆ ਬਾਈ।
ਲਓ।
ਬਾਹਲੀ ਚੰਗੀ ਚਵਾਈ ਆ।
ਲਓ ਜੀ, ਮਗਰ ਲੈਂਦੇ।
ਮਗਰਲੇ ਥਾਣੀ ਚੈੱਕ, ਤੜਕਾ ਸੁਣਦਾ ਯਾਰ ਚਵਾਈ ਦਾ।
ਮਹਾ ਜੀ ਬਾਹਲੀ ਚੰਗੀ ਚਵਾਈ ਹੈ ਨਹੀਂ ਯਾਰ।
ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ, ਕਿਆ ਬਾਤ।
ਹੁਣ ਨੇੜੇ ਕਰਕੇ ਦਿਖਾ ਦੇ।
ਥਣ, ਕੱਲਾ ਕੱਲਾ।
ਨੇੜੇ ਕਰਕੇ ਦਿਖਾ ਦਿਓ, ਕੋਈ ਡਰ।
ਮੁੱਲ ਵੀ ਜਮਾਂ ਜਾਇਜ਼, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ, ਖਿੱਚ ਕੇ ਮੁੱਲ ਰੱਖਿਆ ਲੈ।
ਹਾਂਜੀ।
ਕਿ ਨਹੀਂ?
ਹਾਂਜੀ।
ਇੱਕ ਨੰਬਰ ਥਣ।
ਹਾਂਜੀ।
ਧੰਨਵਾਦ ਜੀ।